ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਦੇ ਘਰ ਪਹੁੰਚੇ ਹਾਂ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰੇਜ ਵਿੱਚ ਦੋਸਤੋ ਤਿੰਨ ਪਸ਼ੂ ਦਿਖਾਉਣੇ ਆ ਤੁਹਾਨੂੰ, ਤਿੰਨੇ ਵਹਿੜਾਂ ਨੇ। ਇੱਕ ਵਹਿੜ ਗੱਬਣ ਵਿਖਾਵਾਂਗੇ, ਜਰਸੀ ਅੰਗ ਦੇ ਵਿੱਚ ਆ, ਹੈਵੀ ਬੋਡੀ weight ਦੀ ਆ, ਵਜਨ ਲੋਡ ਪੂਰਾ ਹੋਊਗਾ। ਇੱਕ ਬਾਕੀ ਇਧਰਲੇ ਬੰਨੇ ਜਿਹੜੀਆਂ ਤੁਸੀਂ ਇਹ ਵਹਿੜਾਂ ਦੇਖ ਰਹੇ ਜੇ, ਦੋਵੇਂ ਸੂਈਆਂ ਨੇ, ਠੀਕ ਹੈ ਜੀ। ਇੱਕ ਬਿਨ ਬੱਚੇ ਤੋਂ ਆ ਤੇ ਇੱਕ ਨਾਲ ਬੱਚਾ ਹੈਗਾ ਦੋਸਤੋ। ਕੀ ਰੇਟ ਭਾਅ ਪੜਦਾ, ਕਿੰਨਾ ਦੁੱਧ ਮਿਲਕ ਇਹਨਾਂ ਵਹਿੜਾਂ ਦੇ ਥੱਲੇ ਹਾਜ਼ਰ ਆ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਮਿਲ ਸਕੇ। ਬਾਕੀ ਵੀਡੀਓ ਅੱਗੇ ਵੱਧ ਤੋਂ ਵੱਧ ਜਿਹੜੀ ਦੋਸਤੋ ਸਾਂਝੀ ਸ਼ੇਅਰ ਜਰੂਰ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਧਗਾਣਾ ਪਿੰਡ ਬਿਲਕੁਲ ਨਜ਼ਦੀਕ ਆ, ਘਰਿਆਲਾ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਘਰਿਆਲੇ ਤੋਂ ਜਿਹੜੀ ਸੜਕ ਦੁਬਲੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਇੰਦਰਜੀਤ ਸਿੰਘ ਉਹਨਾਂ ਦੇ ਘਰ ਨੇ। ਅੱਜ ਤਰੀਕ ਦੋਸਤੋ 18 ਮਾਰਚ, ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਵੈਸੇ ਚਵਾਈ ਦਾ ਸਮਾਂ ਹੋਇਆ ਪਿਆ, ਠੀਕ ਹੈ ਜੀ। ਹੋ ਸਕਦਾ ਤੇ ਵਿੱਚ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਾ ਦਾਂਗੇ ਆਪਾਂ ਇਹਨਾਂ ਪਸ਼ੂਆਂ ਦੇ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ। ਅੱਛਾ ਇੰਦਰਜੀਤ ਵੀਰ, ਇੱਕ ਪਿੱਛੇ ਆਪਾਂ ਪਾਈ ਸੀਗੀ ਵੱਡੀ ਵੈੜ ਪਾਈ ਸੀ, ਚੰਗੀ ਮਿਲਕ ਕਪੈਸਿਟੀ ਵਾਲੀ, ਹੋ ਗਈ ਸੀ ਸੇਲ ਉਹ?
ਹਾਂਜੀ ਹਾਂਜੀ ਹਾਂਜੀ। ਉਹ ਵੀਰੇ ਉਦੋਂ ਹੀ ਹੋ ਗਈ ਜਦੋਂ ਆਪਾਂ ਲਾਈਵ ਚਵਾਈ ਸੀ, ਉਦੋਂ 5-7 ਮਿੰਟ ਬਾਅਦ ਉਦੋਂ ਹੀ ਸੇਲ ਹੋ ਗਈ ਤੇ ਸਭਰਾਵਾਂ ਦੇ ਬੰਦੇ ਵੀਰ ਲੈ ਗਏ ਸੀਗੇ।
ਠੀਕ ਹੈ ਜੀ, ਠੀਕ ਹੈ, ਚੰਗੀ ਸੀ ਹੈ।
ਹਾਂ, ਚੰਗੀ ਚੰਗੀ, ਉਹਨਾਂ ਆਪਦੀ ਤਸੱਲੀ ਕਰਕੇ ਖੜੀ ਆ, ਮੰਨ ਲਓ ਕਿ ਤਿੰਨ ਟਾਈਮ ਚਵਾਈ ਕਰਕੇ ਮਿਣ ਕੇ ਦੁੱਧ ਫਿਰ ਖੜਿਆ ਉਹਨਾਂ ਨੇ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ ਇੰਦਰਜੀਤ ਵੀਰ, ਅੱਜ ਆਪਣੇ ਕੋਲੇ ਤਿੰਨ ਪਸ਼ੂ ਆਪਾਂ ਦਿਖਾਉਣੇ ਆ।
ਹਾਂਜੀ। ਤਿੰਨ, ਦੋ ਸੂਈਆਂ ਤੇ ਇੱਕ ਗੱਭਣ ਜਰਸੀ।
ਠੀਕ ਹੈ ਜੀ। ਲਓ ਦੋਸਤੋ, ਇਹ ਤਿੰਨਾਂ ਵੈੜਾਂ ਦੀ ਡਿਟੇਲ ਆਪਾਂ ਸਾਂਝੀ ਕਰ ਦਿੰਦੇ ਆ ਤੁਹਾਡੇ ਨਾਲ। ਕੱਲੇ ਕੱਲੇ ਪਸ਼ੂ ਨੂੰ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਆਓ ਲੈਂਦੇ ਆ ਵਧੇਰੇ ਡਿਟੇਲ। ਤੇ ਇੰਦਰਜੀਤ ਭਾਈ, ਪਹਿਲੇ ਨੰਬਰ ਤੋਂ ਇਸ ਜਰਸੀ ਕ੍ਰੋਸਿੰਗ ਦੇ ਵਿੱਚ ਆ ਗਈ ਹੈ ਜੀ।
ਕ੍ਰੋਸ ਮੰਗ ਲੈ, ਪਿਓਰ ਮੰਨ ਲੈ ਕੋਈ HF ਦਾ ਜਰਸੀ ਨਾਲ ਕ੍ਰੋਸ ਆ ਤੇ ਚਾਰ ਦੰਦ ਜੇ ਮੂੰਹ ਏ।
ਹਾਂਜੀ, ਅੱਛਾ ਜੀ,
ਹਾਂਜੀ, ਤੇ ਦੁੱਧ ਦੇ ਥੱਲੇ 18 ਤੋਂ 19 ਕਿਲੋ ਹੋਊ, ਬਾਕੀ ਆਪਾਂ 16 ਕਿਲੋ ਦੁੱਧ ਦੱਸ ਕੇ ਦਵਾਂਗੇ।
ਠੀਕ ਹੈ ਜੀ।
2-3 ਕਿਲੋ ਘੱਟ ਹੀ ਦੱਸਣਾ ਆਪਾਂ, ਹੋਊ 18 ਕਿਲੋ, 9 ਕਿਲੋ ਇੱਕ ਟਾਈਮ ਦਾ।
ਹੈ ਦੂਜੇ ਸੂਬੇ ਆ?
ਨਹੀਂ, ਪਹਿਲੇ ਸੂਏ।
ਪਹਿਲਣ।
ਹਾਂ, ਚੌਗੀ ਹੋਣ ਦੇ ਮੂੰਹ ਅਜੇ ਆਪਾਂ ਦਿਖਾ ਦਾਂ।
ਅੱਛਾ, ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਵੀਰ ਜੀ ਕੋਈ ਡੇਢ ਮਹੀਨਾ ਲਾ ਲੇ, ਕੋਈ ਮਹੀਨਾ ਲਾ ਲੇ, ਹੁਣ ਬੱਚਾ ਤਾਂ ਇਹਦਾ ਹੈ ਨਹੀਂ ਆ, ਤੇ ਬਾਕੀ ਆਪਾਂ ਆਪਦੇ ਰਿਸ਼ਤੇਦਾਰਾਂ ਤੋਂ ਲਈ ਆ, ਇੰਨਾ ਕੁ ਟਾਈਮ ਹੋਇਆ, ਕੋਈ ਮਹੀਨਾ ਸਵਾ ਮਹੀਨਾ ਡੇਢ ਦੇ ਲਗਭਗ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸਵਾ ਮਹੀਨਾ, ਡੇਢ ਕੁ ਮੰਥ ਦੇ ਨੀਅਰ ਅਰਾਊਂਡ ਕੋਈ ਵੀਰ ਤੁਸੀਂ ਮੰਨ ਸਕਦੇ ਜੇ, ਠੀਕ ਹੈ ਜੀ। ਵੱਛੀ ਪਹਿਲਾ ਸੂਆ ਸੂਈ ਹੈ।
ਬਾਕੀ ਕੁਆਲਿਟੀ ਬੜੀ, ਨਾੜਾ ਨੂੜਾ ਵੇਖੋ ਚੱਡੇ ਤੇ ਕਿੱਡੀਆਂ ਸੋਹਣੀਆਂ।
ਆਹ ਲਓ ਜੀ, ਆਹ ਦੇਖੋ, ਠੀਕ ਹੈ ਜੀ। ਸੋ ਬੇਨ ਬੂਨ ਵੇਖੋ ਕਾਫੀ ਸੋਹਣੀਆਂ ਨੇ ਬੇਨ, ਮੋਟੇ ਤੌਰ ਤੇ ਬੇਨ ਜਿਹੜੀਆਂ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਦੂਜੀ ਸਾਈਡ ਤੋਂ ਵੀ ਦਿਖਾਉਣ।
ਠੀਕ ਹੈ ਜੀ।
ਕੁਆਲਿਟੀ ਬੜੀ ਵੱਛੀ ਜੋ।
ਵੈਸੇ ਚੰਗੀ ਮਿਲਕ ਕਪੈਸਿਟੀ ਵਾਲੇ ਪਸ਼ੂਆਂ ਦੀ ਜਿਹੜੀ ਦੋਸਤੋ ਨਿਸ਼ਾਨੀ ਹੈ, ਮੋਟੇ ਤੌਰ ਤੇ ਜਿਹੜੀਆਂ ਉੱਭਰੀਆਂ ਹੋਈਆਂ ਬੇਨ।
ਆ ਦੇਖੋ,
ਠੀਕ ਹੈ। ਤੇ ਹੁਣ ਇਹਦੇ ਥੱਲੇ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਵੀਰ ਇੰਦਰਜੀਤ?
ਜੇ ਤੂੰ ਕੋਈ ਇੱਥੇ ਚੋਊ ਵੀਰ ਜੀ ਆਣ ਕੇ ਫਿਰ 18 ਕਿਲੋ ਚਵਾਵਾਂਗੇ, ਤੇ ਜੇ ਗਰੰਟੀ ਤੇ ਖੜੂ ਫਿਰ ਆਪਾਂ 16 ਕਿਲੋ ਦੀ ਗਰੰਟੀ ਤੇ ਭੇਜ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ, ਮਤਲਬ ਕਿ ਹੁਣ ਆਪਾਂ ਮੌਜੂਦਾ ਟਾਈਮ ਆ ਜਿਹੜੀ ਆਪਾਂ ਖੁਦ ਚਵਾਈ ਕਰਦੇ ਹਾਂ 18 ਕਿਲੋ ਆ।
ਹੈਗੀ ਹੈਗੀ ਵੀਰ ਜੀ, 18 ਕਿਲੋ ਚਵਾਈ ਹੈਗੀ ਇਹਦੀ।
ਠੀਕ ਹੈ ਜੀ। ਲਓ ਦੋਸਤੋ, ਕੋਈ ਵੀਰ ਆਨਲਾਈਨ ਸੌਦਾ ਕਰਦਾ, ਦੂਰ ਨੇੜੇ ਤੁਸੀਂ ਮੰਗਾ ਰਹੇ ਜੇ, ਉਹ ਵੀਰਾਂ ਦਾ ਵੀ 16 ਕਿਲੋ ਦੀ ਆਪਾਂ ਗਰੰਟੀ ਤਸੱਲੀ ਦੇ ਭੇਜਾਂਗੇ। ਕੱਦ ਵੱਡਾ ਇੱਕ, ਜਿੱਦਾਂ ਇੱਕ ਆਪਾਂ HF ਵਹਿੜ ਦੇਖ ਰਹੇ ਹਾਂ, ਕੱਦ ਕਾਠ ਉਸ ਵਹਿੜ ਜਿੱਡਾ ਹੀ ਆ, ਕ੍ਰੋਸ ਅੰਗ ਆ। ਠੀਕ ਹੈ ਜੀ, ਵਿੱਚ ਜਰਸੀ ਮਿਕਸ ਅਪ ਹੋਈ ਆ ਤੇ ਕੱਦ ਕਾਠ ਸਰੀਰਕ ਢਾਂਚਾ ਬਹੁਤ ਜ਼ਿਆਦਾ ਸੋਹਣਾ। ਠੀਕ ਹੈ ਜੀ, ਬੇਲ ਬੁਲ ਸਪੈਸ਼ਲ ਆ, ਕੱਦ ਵੱਡਾ। ਬਾਕੀ ਥਣਾ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ, ਆਹ ਕਰਿਓ ਚੈੱਕ। ਮੰਨ ਲਓ ਜੀ।
ਖੋਲ ਦੇਣਾ।
ਠੀਕ ਹੈ ਜੀ, 16 ਲੀਟਰ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਠੀਕ ਹੈ ਜੀ। ਵੈਸੇ 18 ਲੀਟਰ ਘਰ ਦੀ ਜਿਹੜੀ ਚਵਾਈ ਆ, ਉਹ 18 ਲੀਟਰ ਜਿਹੜੀ ਹੋ ਰਹੀ ਹੈ ਇਸ ਵੈੜ ਦੀ। ਲਿਆਓ ਵੀਰ ਇੰਦਰਜੀਤ, ਖੋਲ ਕੇ ਤੋੜ ਕੇ ਦਿਖਾਈਏ। ਸੋ ਥਣ ਥੁਣ ਦੀ ਜਿਹੜੀ ਦੋਸਤੋ ਗੱਲ ਕਰ ਲਈਏ, ਥਣ ਪੂਰਾ ਹੱਥੀਂ ਚਵਾਈ ਵਾਲਾ ਆਪਾਂ ਮੌਕੇ ਤੇ ਦੇਖ ਰਹੇ ਹਾਂ, ਹੱਥੀਂ ਚਵਾਈ ਵਾਲਾ ਥਣ। ਵਿਰਲਾਂ ਬੁਰਲਾਂ ਕਾਫੀ ਸੋਹਣੀ, ਉਹ ਵੀ ਤੁਹਾਨੂੰ ਥੋੜਾ ਦਿਖਾ ਦਿੰਨੇ ਆ।
ਆਹ ਵੇਖ ਲਓ, ਆਪਾਂ ਇਹ ਵੀ ਵਿਖਾ ਦਈਏ ਵੀ ਚਾਰ ਦੰਦ ਦਾ।
ਲਓ ਜੀ, ਆਹ ਕਰੋ ਚੈੱਕ। ਠੀਕ ਹੈ ਜੀ। ਠੀਕ ਹੈ ਜੀ। ਸੋ ਬਾਡੀ ਸਟਰਕਚਰ ਜਿਹੜਾ ਹੈਗਾ ਦੋਸਤੋ, ਬਾਡੀ ਸਟਰਕਚਰ ਜਿਹੜਾ ਉਹ ਕਾਫੀ ਵਧੀਆ। ਠੀਕ ਹੈ ਜੀ, ਫਿੱਟ ਫਾੜ ਆ, ਅਡਰ ਕੁਆਲਿਟੀ ਵੀ ਬਿਲਕੁਲ ਫਿਕਸ ਅਡਰ ਦੇ ਵਿੱਚ ਆ, ਕੰਪੈਕਟ ਜਿਹਾ ਅਡਰ ਆ ਬੈਠ ਦਾ।
ਰੰਗ ਰੁੰਗ ਦੀ ਸ਼ਾਈਨਿੰਗ ਬਹੁਤ ਵਧੀਆ ਵੈੜ ਦੀ। ਹੁਣ ਧੁੱਪੇ ਉੱਥੇ ਚਲੋ ਹੈਗਾ ਸੀਗਾ, ਪਛਾਵਾਂ ਜਿਹਾ ਹੈਗਾ, ਸ਼ਾਈਨਿੰਗ ਸ਼ੂਨਿੰਗ ਚੰਗੀ।
ਹਾਂ ਹਾਂ ਆਹ ਹਾਂ ਹਾਂ ਬਿਲਕੁਲ, ਆ ਵੇਖੋ ਜੀ। ਠੀਕ ਹੈ ਜੀ, ਇੱਕ ਰੰਗ ਬਿਲਕੁਲ ਬਲੈਕ। ਠੀਕ ਹੈ ਜੀ, ਵੇਖੋ ਬਹੁਤ ਜ਼ਿਆਦਾ ਖੂਬਸੂਰਤੀ ਆ। ਆਹ ਵੇਖੋ,
ਮੂੰਹ ਮਾਂ ਦਿਖਾ ਦਿਓ।
ਰੰਗ ਰੁੰਗ ਦੀ ਬਹੁਤ ਜ਼ਿਆਦਾ ਕਮਾਲ ਆ ਦੋਸਤੋ। ਠੀਕ ਹੈ ਜੀ। ਸੋ ਹਵਾਨੇ ਲੇਵੇ ਦੀ ਵੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਕੰਪੈਕਟ ਅਡਰ ਆ। ਇੱਕ ਮੋਸਟਲੀ ਆਪਾਂ ਚੰਗੀ ਕੁਆਲਿਟੀ HF ਵੈੜਾਂ ਦਾ ਹਵਾਨਾ ਲੇਵਾ ਇਹੋ ਜਿਹਾ ਦੇਖਦੇ ਆ, ਕੰਪੈਕਟ ਅਡਰ। ਅੱਛਾ ਇੰਦਰਜੀਤ ਵੀਰੇ, ਕੀ ਮੰਗ ਕਰਦੇ ਆ, ਮੁੱਲ ਕੀ ਕਰਦੇ ਹੋਏ ਇਹਦਾ ਫਿਰ?
ਰਾਜ ਵੀਰੇ, ਜੇ ਤਾਂ ਬੱਚਾ ਹੁੰਦਾ ਤੇ ਬੱਚੀ ਜਿੰਨੇ ਦੀ ਮਰਜ਼ੀ ਵਿਕਦੀ, ਜਿਸ ਤਰ੍ਹਾਂ ਬੱਚੀ ਸੋਹਣੀ ਸੋਹਣੀ ਆ, ਦੁੱਧ ਦਾ ਵੀ ਚੰਗਾ ਏ।
ਆ ਹੂੰ ਹੂੰ
ਤੇ ਹੁਣ ਚਲੋ ਵੀਰਾਂ ਨੇ ਕਹਿਣਾ ਕਿ ਬੱਚਾ ਨਹੀਂ ਹੈਗਾ ਦਾ ਵੀ ਮੁੱਲ ਜ਼ਿਆਦਾ ਕਰਦਾ, ਬਾਕੀ ਕੁਆਲਿਟੀ ਦਾ ਹੀ ਮੁੱਲ ਵੀਰ ਜੀ ਲੱਗਣਾ ਵਾ।
ਹੂੰ
ਤੇ ਸਾਰੇ ਪਾਸੋਂ ਸੋਹਣੀ, ਜਿੱਦਾਂ ਕੋਈ ਮਰਜ਼ੀ ਮੇਰਾ ਵੀਰ ਤਸੱਲੀ ਕਰਕੇ ਲਿਜਾਵੇ। ਤੇ ਹੁਣ ਆਪਾਂ ਦੇ ਲਿਆ ਤਾਂ 55 ਕਰ ਦਾਂਗੇ ਬਾਈ ਜੀ, ਉਹ 'ਚੋਂ ਵੀ ਮਾਨਤਾਨ ਆਏਗਾ ਤਾਂ ਕਰਾਂਗੇ ਆਪਾਂ।
55 ਚੋਂ।
ਹਾਂ, ਕਰ ਦਾਂਗੇ ਮਾਨਤਾਨ, ਖੁੱਲਾ ਕਰ ਦਾਂਗੇ।
ਲਓ ਜੀ, 55,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਬਾਕੀ ਚਵਾਈ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ।
ਬਾਕੀ ਸੀਲ ਸਾਊ ਆਏ ਨਹੀਂ ਵੀ ਕੋਈ ਉਦਾਂ ਨਾ, ਜਿੱਦਾਂ ਮਰਜ਼ੀ ਆ ਨਾ ਮਾੜਾ ਜਿਹਾ ਹੋਏ ਇਹਦੇ ਪਲਕਰੇ ਉਹਦਾ ਕਰਕੇ ਨਾ।
ਹਾਂ, ਅੱਛਾ ਅੱਛਾ, ਹੁਣ ਸੈੱਟ ਹੈ ਨਾ?
ਹਾਂਜੀ, ਸੈੱਟ ਸੈੱਟ ਹੁਣ ਜਿੱਦਾਂ ਮਰਜ਼ੀ ਕੋਈ ਚੋਈਏ, ਭਾਵੇਂ ਦੋਵਾਂ ਪਾਸੇ ਬਹਿ ਕੇ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਲਓ ਵੀ, ਸੋ ਚਵਾਈ ਜਿਹੜੀ ਦੋਸਤੋ ਨਾਲ ਦੀ ਨਾਲ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ, ਇਸ ਵੈੜ ਦੀ।
ਹਾਂਜੀ ਹਾਂਜੀ।
ਬਾਕੀ ਧਿਆਨ ਦੇ ਨਾਲ ਇੱਕ ਵਾਰੀ ਵੀਡੀਓ ਜ਼ਰੂਰ ਦੇਖ ਲਿਓ, ਠੀਕ ਹੈ ਜੀ। ਸਾਈ ਬਿਆਨਾ ਕਰਨ ਤੋਂ ਪਹਿਲਾਂ ਇੱਕ ਵਾਰੀ ਤਸੱਲੀ ਨਾਲ ਵੀਡੀਓ ਵੇਖ ਲਿਓ, ਚਵਾਈ ਵੇਖ ਲਿਓ, ਉਸ ਤੋਂ ਬਾਅਦ ਇੱਕ ਟਾਈਮ ਦੋ ਟਾਈਮ ਆਪ ਚੋ ਕੇ ਵੇਖਣੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ, ਜੋ ਵੀ ਕ੍ਰਾਈਟੇਰੀਆ ਪੂਰਾ। ਲੈ ਵੀ
ਬਾਕੀ ਬੱਚਾ ਹੁੰਦਾ ਤਾਂ ਵੱਛੀ 65-70 ਹਜ਼ਾਰ ਦੀ ਸੀ, ਬੱਚੇ ਦਾ ਥੋੜਾ ਜਿਹਾ ਮੰਨ ਲਓ ਕਿ ਚਲੋ ਵੱਟਾ ਤਾਂ ਲੱਗਣਾ ਹੀ ਆ।
ਆ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਤੇ ਬਾਕੀ ਹੁਣ ਨੂੰ ਤਾਂ ਕੰਮ ਵੀਰ ਜੀ ਬੜਾ ਕੁ ਹੁੰਦਾ, ਬਾਕੀ ਭਾਵੇਂ ਖਿਲਾਰ ਕੇ ਵੀ ਵੇਚ ਲਈਏ ਤੇ ਉਹ ਵੀ ਕੰਮ ਨਹੀਂ ਆਪਾਂ ਕਰਨਾ ਵੀਰੇ, ਜੋ ਸੱਚਾਈ ਉਹ ਸੱਚਾਈ ਰਹਿਣੀ ਵੀਰ ਜੀ।
ਅੱਛਾ, ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਠੰਡੀ ਧੀਰੀ ਆ, ਸੀਲ ਸਲਾਗਾ ਕਰਮ ਵਾਲੀ, ਜਿਵੇਂ ਇੱਕ ਜਰਸੀ ਵੈੜ ਵੇਖ ਲਈ ਤੇ ਇਹ ਵੇਖ ਲਈ, ਇੱਕ ਬਰਾਬਰ ਹੀ ਆ, ਪਰ ਕੱਦ ਕਾਠ ਵਿੱਚ ਮੈਂ ਪਹਿਲਾਂ ਜ਼ਿਕਰ ਕਰਤਾ ਮਿਕਸਅਪ ਥੋੜਾ ਜਿਹਾ HF ਹੈਗਾ, ਇੱਕ ਰੰਗ ਬਿਲਕੁਲ ਜੈਡ ਬਲੈਕ ਆ, ਠੀਕ ਆ ਜੀ। ਸੋ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰ ਲਿਓ, ਠੀਕ ਆ। ਅੱਛਾ ਇੰਦਰਜੀਤ ਵੀਰ, ਜਿਹੜੀ ਇੱਕ ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ
ਇਹ ਵੀਰ ਜੀ ਜਿਹੜੀ ਆਪਾਂ ਉਦਣ ਵੈੜ ਵੇਚੀ ਸੀ, ਮਤਲਬ 40 ਦੀ ਵਿਕੀ ਸੀ ਆਪਣੀ, ਉਹ ਵੀ ਡਿਮਾਂਡ ਬੜੀ ਕਰਦੇ ਵੀ ਇੱਕ ਭਾਅ ਦੀ ਆਪਾਂ ਨੂੰ ਗਾਂ ਜ਼ਰੂਰ ਲਿਆਣ ਕੇ ਦਿਓ, ਤੇ ਲੈਣੀ ਵੀ ਕਈ ਵਿੱਚ ਕਹਿੰਦੇ ਕਾਲੀ ਲੈਣੀ ਆਪਾਂ, ਇੱਕ ਰੰਗ ਹੀ ਲੈਣੀ ਕਾਲੀ।
ਆ। ਹਾਂਜੀ, ਇੱਕ ਰੰਗ ਹੀ ਲੈਣੀ ਹੈ। ਹਾਂ, ਛੋਟੇ ਰੇਟ ਵਾਲੇ ਵੀਰ ਵੀ ਕਾਫੀ ਡਿਮਾਂਡ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ। ਤੇ ਇਹਨੂੰ ਆ ਵੀ ਨਾੜੂ ਨਾਲ ਜੇ ਬੱਚੇ ਦੇ ਕੋਈ 4 ਦਿਨ 5 ਦਿਨ ਮੰਨ ਲਏ ਇਹਨੂੰ ਸੂਈ ਨੂੰ ਇੰਨੇ ਦਿਨ ਹੋਏ ਜੀ।
ਲਓ ਵੀ ਦੋਸਤੋ। ਅੱਛਾ ਜੀ, ਹਾਂ,
ਦੁੱਧ ਮੰਨ ਲੈ ਬੋਲਾ ਮੰਨ ਲੈ ਹੋਊ 14 ਹੀ, ਇਹਦੀ ਵੀ ਆਪਾਂ 12 ਕਿਲੋ ਦੀ ਗਾਰੰਟੀ ਦੇਣੀ ਹੈ, ਦੁੱਧ ਵੱਧ ਹੀ ਹੋਊਗਾ।
ਮਗਰ ਹੈ ਬੱਚਾ ਹੀ ਆ।
ਬੱਚਾ ਜੀ ਮਗਰੇ ਦੇ।
ਉਹ ਦੋਸਤੋ ਮਗਰ ਬੱਚਾ, ਕੋਈ ਪੰਜਾਂ ਚੌਂਕ ਦਿਨਾਂ ਦੀ ਸੂਈ ਆ, ਤੇ ਹੈ ਇਹ ਵੀ ਪਹਿਲਣ ਕਿ ਦੂਜੇ ਆ?
ਪਹਿਲੇ ਪਹਿਲੇ ਸੂਏ ਵੀਰ ਜੀ ਇਹ ਵੀ।
ਪਹਿਲਣੀ ਆ।
ਹਾਂਜੀ ਹਾਂਜੀ।
ਅੱਜ ਫਿਰ ਪਹਿਲਣੀ ਬੱਚੀਆਂ ਲੈ ਕੇ ਆਏ ਆ।
ਪਹਿਲੇ ਨਹੀਂ, ਪਹਿਲੇ ਨਹੀਂ ਵੀਰ ਜੀ।
ਲੈ ਵੀ,
ਬਾਕੀ ਸੀਲ ਸਾਊ ਆਏ ਨਹੀਂ ਵੀ ਕੋਈ ਉਹੋ ਜਿਹੀ ਨਹੀਂ ਗੀ।
ਹਾਂ, ਵਗਾ ਵੁਗਾ ਪਾਈ ਲੈਣੀ ਹੈ ਨਾ।
ਨਾ ਨਾ, ਕੋਈ ਲੋੜ ਨਹੀਂ ਵੀਰ ਜੀ ਵੰਗੇ ਦੀ। ਵੀ ਧੱਕੇ ਵੀ ਭਾਵੇਂ ਆਪਾਂ ਮਾਰੀ ਜਾਈਏ ਨਾ ਥੱਲੇ ਬਹਿ ਕੇ, ਵੀ ਦੂਜਾ ਬੰਦਾ ਕੋਈ ਧੱਕੀ ਵੀ ਜਾਵੇ ਤਾਂ ਵੀ ਨਹੀਂ ਮੱਛੀ ਨੇ ਲੱਤ ਪੁੱਟਣੀ ਜਿੱਥੇ ਰੱਖ ਲਈ।
ਬਾਕੀ ਕੋਈ ਗੱਲ ਨਹੀਂ ਦੋਸਤੋ ਵਿੱਚ। ਲੈ ਵੀ, ਨਾ ਦੋਸਤੋ ਵੀਰਾਂ ਦਾ ਵੀ ਪੈਰ ਨਹੀਂ ਪੱਟਦੀ ਕਿ ਜਦੋਂ ਆਪਾਂ ਚਵਾਈ ਕਰਾਂਗੇ, ਠੀਕ ਹੈ ਜੀ।
ਹਾਂਜੀ।
ਬਾਕੀ ਤੁਹਾਨੂੰ ਨਾਲ ਦੀ ਨਾਲ ਹੀ ਕਰਕੇ ਚਵਾਈ ਦਿਖਾਵਾਂਗੇ, ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਨਿਆਣੇ ਤੋਂ, ਠੀਕ ਹੈ ਜੀ। ਇਸੇ ਤਰ੍ਹਾਂ ਬਹਿ ਕੇ ਚਵਾਈ ਹੁੰਦੀ ਆ। ਤੇ ਛੋਟੇ ਭਾਅ ਦੀ ਆ। ਪਿੱਛੇ ਜੇ ਵੀ ਇੱਕ ਆਪਾਂ ਵਹਿੜ ਪਾਈ ਸੀਗੀ ਇੱਕ ਨੋਰਮਲ ਛੋਟੇ ਰੇਟ ਦੇ ਵਿੱਚ, ਕਿਉਂਕਿ ਖਰੀਦਦਾਰ ਵੀਰ ਛੋਟੇ ਰੇਟ ਵਾਲੇ ਵੀ ਕਾਫੀ ਆ, ਤੇ ਉਹਨਾਂ ਦੀ ਬਿਲਕੁਲ ਡਿਮਾਂਡ ਮੁੱਖ ਰੱਖ ਕੇ ਜਿਹੜਾ ਪਸ਼ੂ ਵਪਾਰ ਦਾ ਕੰਮ ਕੀਤਾ ਜਾਂਦਾ, ਠੀਕ ਹੈ ਜੀ। ਹਰ ਇੱਕ ਇੱਕੋ ਜਿਹੇ ਰੇਟ ਦੇ ਪਸ਼ੂ ਨਹੀਂ ਖਰੀਦੇ ਜਾਂਦੇ ਕਈ ਨਾ।
ਮੱਛੀ ਖਰੀ ਵੀਰ ਜੀ 15 ਕਿਲੋ ਦੁੱਧ ਚਵਾ ਦਊਗੀ।
ਹਾਂ
ਕੱਦ ਦਾ ਤਾਂ ਚਲੋ ਬਹੁਤਾ ਆਪਾਂ ਨੂੰ ਪਤਾ ਨਹੀਂ ਆ, ਦੁੱਧ 15 ਕਿਲੋ ਚਵਾ ਦਊਗੀ।
ਹਾਂ, ਠੀਕ ਹੈ ਜੀ,
ਜਿੱਦਾਂ ਹੁਣ ਮੈਲੇ ਤੇ ਚੱਲਦੀ ਪਈ, ਵੈਸੇ ਮੈਲਾ ਹੁਣ ਬਹੁਤ ਮਾਰਦੇ ਹੁੰਦੇ, ਚਲੋ ਨਵਾਈ ਨੁਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ,
ਸੀਲ ਸਾਊ ਪੂਰੀ, ਕੋਈ ਇਹਨੂੰ ਵਿਚਾਰੀ ਨੂੰ ਲੱਤ ਛੱਡਦਾ ਨਹੀਂ ਪਤਾ।
ਲਓ ਵੀ, ਹਾਈਟ ਦੋਸਤੋ ਹੈ ਲਵੀ ਆ, ਠੀਕ ਹੈ ਜੀ। ਲਵੀ ਤੋਂ ਭਾਵ ਵੀ ਪਹਿਲਣ ਵੱਛੀ ਸੂਈ ਆ, ਠੀਕ ਹੈ ਜੀ, ਹੌਲੀ ਉਮਰ ਦੇ ਵਿੱਚ ਆ। ਤੇ ਬਾਡੀ ਬਣਤਰ ਤੁਸੀਂ ਵੇਖ ਰਹੇ ਜੇ, ਠੀਕ ਹੈ ਜੀ, ਮੀਡੀਅਮ ਤੋਂ ਉੱਚੀ ਆ, ਮੀਡੀਅਮ ਵੀ ਤੁਸੀਂ ਮੰਨ ਕੇ ਸੌਦਾ ਕਰ ਲਓਗੇ, ਠੀਕ ਆ। ਆਹ ਅਡਰ ਦੀ ਕੁਆਲਿਟੀ ਇਹਦੀ।
ਅਡਰ ਦੀ ਕੁਆਲਿਟੀ ਤਾਂ ਬਹੁਤ ਸੋਹਣੀ ਹੈ ਜੀ, ਟਾਇਰ ਲੇਵੇ ਦੀ ਬਹੁਤ ਸੋਹਣੀ ਮੱਛੀ ਹੈ, ਸਫਾਈ ਸਫਾਈ ਬਹੁਤ ਚੰਗੀ ਹੈ।
ਹਾਂ, ਠੀਕ ਹੈ ਜੀ। ਅੱਛਾ ਫਿਰ ਇੰਦਰਜੀਤ ਬਾਈ, ਇਹਦਾ ਮੁੱਲ ਕੀ ਕੀਤਾ ਜੀ ਫਿਰ?
ਉਸੇ ਰੇਟ ਤੇ ਵੀਰ ਜੀ ਸੇਮ ਦੇ ਦਾਂਗੇ 40 ਦੀ ਇਹ ਵੀ।
40 ਦੀ।
ਹਾਂਜੀ ਹਾਂਜੀ।
ਮਤਲਬ ਕਿ ਇਹ ਕਿੱਲਾ ਮਤਲਬ ਕਿ ਰੱਖਿਆ ਇਸੇ ਕੰਮ ਲਈ 40 ਵਾਲਾ।
ਇਹ 40 ਕੇ ਭਾਅ ਲਈ ਕਿੱਲਾ ਰੱਖਿਆ ਆਪਾਂ।
ਅੱਛਾ ਅੱਛਾ।
ਹਾਂ, ਤੇ ਬਾਕੀ ਵੱਛੀ ਖਰੀ ਆ ਵੀਰ ਜੀ, ਜਿਹਨੇ 40 ਲਾਉਣਾ ਤੇ ਮੁੱਲ ਵੀ ਮੋੜੂ, ਇਹ ਨਹੀਂ ਵੀ ਨਹੀਂ ਕੋਈ 5-7 ਕਿਲੋ ਦਊਗੀ।
ਲੈ ਜੀ। ਹਾਂ ਹੂੰ ਲਓ ਜੀ,
ਵੱਛੀ ਬਹੁਤ ਸੋਹਣੀ ਆ। ਹਾਂਜੀ, ਥਣ ਤੁਹਾਨੂੰ ਵੀ ਬਹੁਤ ਵਿਰਲਾਂ ਤੇ ਲੱਗਾ, ਸੋਹਣਾ ਕੁਆਲਿਟੀ ਵਾਲਾ।
ਆ ਲਓ ਜੀ। ਠੀਕ ਹੈ ਜੀ। ਲਓ ਤੁਸੀਂ 40 ਦੇ ਮੁੱਲ ਦੀ ਆ, 40 ਦੇ ਵਿੱਚੋਂ ਥੋੜਾ ਪਤਾ ਕੋਈ ਮੌਕੇ ਤੇ ਆਏ ਦਾ ਮਾਨਤਾਨ ਜਿਹੜਾ ਹੋ ਜਾਊਗਾ, ਠੀਕ ਆ।
ਕਰਦਾ ਕਰਦਾ ਕੋਈ ਗੱਲ ਨਹੀਂ ਵੀਰ ਜੀ, ਥੋੜਾ ਬਹੁਤਾ ਕੋਈ ਜ਼ਿਆਦਾ ਨਹੀਂ।
ਅੱਛਾ ਠੀਕ ਹੈ ਭਰਾ।
ਹਾਂਜੀ ਹਾਂਜੀ।
ਅੱਛਾ ਇੰਦਰਜੀਤ, ਇੱਧਰ ਆ ਜਾਈਏ ਵੀਰ, ਇਹ ਜਰਸੀ ਆ ਗਈ।
ਇਹ ਜਰਸੀ ਵੀਰ ਜੀ ਪਹਿਲਾ ਸੂਆ, ਤੇ ਇਹ ਫਾਰਮ 'ਚੋਂ ਵੱਛੀ ਲਈ ਆਪਾਂ ਆਪਦੇ ਰਿਸ਼ਤੇਦਾਰਾਂ ਤੋਂ ਹੀ।
ਲਓ ਵੀ, ਬੜੀ ਪਲੀ ਗੁਲੀ ਪੂਰੀ ਕਰਮ ਵਾਲੀ ਹੈ।
ਪੂਰੀ ਪੂਰੀ ਸਾਂਭੀ ਉਹਨਾਂ ਨੇ, ਜਾਣੀ ਕਿ ਵੀ ਟੀਕਾ ਵੀ ਆਪਾਂ ਪਤਾ ਕਰ ਦਾਂਗੇ, ਚੰਗਾ ਸੀਮਨ ਉਹਨਾਂ ਨੇ ਰਖਾਇਆ ਇਹਦੇ ਗਾਂ।
ਹਾਂ ਹਾਂ। ਲਓ ਦੋਸਤੋ, ਇੱਕ ਵਾਰੀ ਫੇਸ ਤੋਂ ਦਿਖਾਈਏ, ਆ ਵੇਖੋ ਮਾੜਾ ਜਿਹਾ, ਠੀਕ ਆ।
ਪੰਜਾਬ ਵਾਲੀ ਵੱਡੀ ਜਰਸੀ ਆ।
ਵੱਡੀ ਜਰਸੀ ਆ, ਪੰਜਾਬ ਵਾਲੀ ਜਰਸੀ ਮੋਸਟਲੀ ਆਪਾਂ ਨਾਮ ਨਾਲ ਜਾਣਦੇ ਆ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਇੱਕ ਹਿਮਾਚਲੀ ਹੁੰਦੀ ਆ, ਛੋਟੀ ਜਰਸੀ ਹੁੰਦੀ ਆ ਮੋਟਰਸਾਈਕਲ ਜਿੱਡੀ, ਉਹ ਨਹੀਂ ਕਿ ਇਹ ਵੱਡੀ ਆ, ਫੁੱਲ ਵੱਡੀ ਹਾਈਟ ਆ। ਬਾਕੀ ਪਲੀ ਪੁਲੀ ਚੰਗੀ ਆ, ਸੰਭੀ ਚੰਗੀ ਆ, ਵਜਨ ਵਜਨ ਪੂਰਾ, ਠੀਕ ਆ। ਬਾਕੀ ਵੇਖਦੇ ਆ, ਸਾਰੇ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ। ਅੱਛਾ ਵੀਰ ਇੰਦਰਜੀਤ, ਇਹ ਵੀ ਪਹਿਲਣੀ ਆ ਤੇ ਆ ਲਓ ਜੀ।
ਪਹਿਲੇ ਨੂੰ ਪਹਿਲਾਂ ਮਿਲੇ ਵੀ
ਤੇ ਦੇਣੇ ਕਿੰਨੇ ਕੁ ਲੈ ਜੂ ਵੈਸੇ?
ਦਿਨ ਵੀਰ ਜੀ ਇਹ ਕੋਈ 10 ਕੱਢਦੀ ਆ ਜੀ, ਮੇਰੇ ਸਾਨੂੰ 10 ਦਿਨ ਲੈ ਜਾਏਗੀ।
ਠੀਕ ਹੈ ਜੀ।
ਬਣੂ ਬੁਣੂ ਚੰਗੀ। ਬਾਕੀ ਇਹ ਵੀ ਆਪਾਂ ਹੁਣ ਵੀਰ ਜੀ ਡੰਗਰ ਉਹੀ ਲੈਨੇ ਆ ਜਿਹੜਾ ਫਿਕਸ ਲੇਵੇ ਦਾ ਹੀ ਆ।
ਹਾਂ
ਲੇਵਾ ਵੀ ਫਿਕਸ ਪੱਟਾਂ 'ਚ ਰੱਖੂਗੀ, ਉਨਾ ਹੀ ਗਾਂਹ ਤੇ ਉਨਾ ਹੀ ਪਛਾਂ ਕਰੂਗੀ ਇਹ ਵੀ। ਹਾਂਜੀ ਹਾਂਜੀ,
ਪਛਾਣ, ਬਿਲਕੁਲ ਬਿਲਕੁਲ। ਬਾਕੀ ਤਿੱਪਣ ਤੁੱਪਣ ਆਪਣੀ ਪੂਰੀ ਤਸੱਲੀ ਹੈ।
ਪੂਰੀ ਪੂਰੀ ਵੀਰ ਜੀ। ਬਾਕੀ ਤਸੱਲੀ ਕਰਕੇ ਜੇ ਕੋਈ ਆਨਲਾਈਨ ਖੜਦਾ ਤੇ ਆਪਦੀ ਲਾ ਕੇ ਟਿੱਪ ਕੇ ਫਿਰ ਪੈਸੇ ਪਾ ਦੇ ਆਪਾਂ ਨੂੰ, ਤੇ ਜੇ ਕੋਈ ਇੱਥੇ ਆਣ ਕੇ ਆ ਜਾਊ ਤਾਂ ਵਧੀਆ ਗੱਲ, ਇੱਥੇ ਆਊ ਤੇ ਕੋਈ।
ਲਓ ਜੀ,
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਇੱਕ ਵਾਰੀ ਖੋਲ ਕੇ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਈਏ। ਸੰਭੀ ਚੰਗੀ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ। ਰਾਜੀ ਆ ਪੂਰੀ, ਨਿੱਗਰ, ਵਜਨ ਲੋਡ ਪੂਰਾ, ਠੀਕ ਆ।
ਖੁੱਲੀ ਰਹੀ ਉੱਥੇ ਖੁੱਲੀ।
ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ, ਗੋਰਾ ਜਿਹਾ ਰੰਗ ਆ, ਵਿੱਚ ਗ੍ਰੇ ਕਲਰ ਦਾ ਕੰਬੀਨੇਸ਼ਨ ਜਿਹਾ ਹੈਗਾ। ਆਰਡਰ ਹਵਾਨੇ ਤੋਂ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨੇੜੇ ਤੋਂ ਆਪਾਂ ਦਿਖਾ ਦਿੰਦੇ ਆ। ਹਜੇ ਦਿਨ ਲੈਂਦੀ ਆ, ਬਾਕੀ ਦਿਨਾਂ ਦੇ ਹਿਸਾਬ ਨਾਲ ਕਰਮਾਂ ਵਾਲੀ ਪੂਰਾ ਵੱਲ ਹੋਊਗੀ, ਠੀਕ ਆ। ਹਵਾਨੇ ਦੀ ਗੱਲ ਕਰ ਲਈਏ, ਥਣ ਵੀ ਪੂਰਾ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆਊਗਾ ਤੇ ਬਹੁਤ ਖੂਬਸੂਰਤ ਕੁਆਲਿਟੀ ਹੈ ਵੀ, ਚੰਗੀ ਨਿੱਗਰ, ਚੰਗੀ ਸੰਭੀ।
ਜਿਹਨੇ ਬਰੀਡ ਤੇ ਕੰਮ ਕਰਨਾ, ਪੰਜਾਬ ਵਾਲੀ ਪਿਓਰ ਜਰਸੀ ਆ।
ਹਾਂ ਹਾਂ ਜੀ, ਹਾਂਜੀ,
ਹਾਂ, ਦੁੱਧ ਵੀ ਬਾਕੀ ਉਹਨਾਂ ਕਿਹਾ ਵੀ ਇਹ 20 ਪਲੱਸ ਚੱਲੂਗੀ, ਥੱਲੇ ਨਹੀਂ ਰਹਿੰਦੀ।
ਠੀਕ ਹੈ ਜੀ।
ਰੱਸੀ ਦੀ ਔਲ ਜੀ ਕਰਦੀ ਖੁੱਲੀ ਰਹੀ ਨਾ ਉੱਥੇ।
ਹੂੰ ਹੂੰ ਲਓ ਦੋਸਤੋ, ਬਾਕੀ ਤੋਰਾ ਤਾਰਾ ਚੈੱਕ ਕਰੋ, ਬਿਲਕੁਲ ਸ਼ਾਂਤ ਜਿਹਾ ਸੁਭਾਅ ਹੈ, ਠੀਕ ਹੈ। ਠੰਡਾ ਜਿਹਾ ਨੇਚਰ ਕਰਮਾਂ ਵਾਲੀ ਦਾ, ਤੋਰਾ ਤਾਰੇ ਤੋਂ ਬਿਲਕੁਲ ਦਿਖਾਈ ਤੁਹਾਨੂੰ ਦੇ ਜਾਊਗਾ। ਆਹ ਦੇਖੋ ਜੀ, ਠੀਕ ਹੈ ਜੀ।
ਸ਼ਾਹੀ ਬਾਲਟੀ ਫੜੀ ਉੱਥੋਂ ਕਰੋ ਆਪਣੇ ਨੂੰ, ਬਾਲਟੀ ਫੜੀ।
ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਆ ਥਣ ਜ਼ਰੂਰ ਤੁਸੀਂ ਇੱਕ ਵਾਰੀ ਵੇਖ ਲਓ।
ਢਿੱਲਾ ਢੁੱਲਾ ਵੀਰ ਜੀ ਬਹੁਤ ਹੈ ਜੀ ਇਹਦੇ, ਬਣੂ ਚੰਗੀ ਵਿੱਚ।
ਹਾਂਜੀ ਹਾਂਜੀ, ਲੈ ਜਾਓ ਖੁੱਲੇ ਡੁੱਲੇ 8 ਤੋਂ 10 ਕੁ ਦਿਨ ਹੈ।
ਲੈ ਜੂ ਵੀਰ ਜੀ, ਖੁੱਲੇ ਲੈ ਜੂਗੀ।
ਠੀਕ ਹੈ। ਤੇ ਇਹਦਾ ਮੁੱਲ ਕੀ ਰਹੂਗਾ ਇੰਦਰਜੀਤ, ਕੀ ਕਰਦੇ?
ਮੁੱਲ ਵੀਰ ਜੀ ਉਹਦਾ ਫੋਨ ਤੇ ਕਰ ਲਾਂਗੇ ਆਪਾਂ, ਕਿਉਂਕਿ ਜੇਕਰ ਸੂ ਪੈਂਦੀ ਆਪਣੇ ਘਰੇ ਜਾਂ ਪੂਰੀ ਤਿਆਰ ਹੋ ਜਾਂਦੀ ਫਿਰ ਉਸ ਹਿਸਾਬ ਨਾਲ ਹੋ ਜਾਊਗਾ।
ਅੱਛਾ ਜੀ,
ਤੇ ਹੁਣ ਮੇਰਾ ਵੀਰ ਨੇ ਜੇ ਕਿਤੇ ਪਸੰਦ ਆ ਗਈ ਤੇ ਫੋਨ ਲਾ ਲੇ, ਕੋਈ ਨਹੀਂ ਆਪਾਂ ਜਾਇਜ਼ ਹੀ ਕਰਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੁੱਲ ਫੋਨ ਤੇ ਹੋ ਜਾਊਗਾ। ਜਿਹੜੇ ਕਿਸੇ ਵੀਰ ਨੂੰ ਪਸੰਦ ਆਊਗੀ, ਜਚੂਗਾ ਸੌਦਾ, ਸੰਪਰਕ ਕਰ ਲਿਓ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਨੇ। ਮੁੱਲ ਜਿਹੜਾ ਵੀਰਾਂ ਦਾ ਵੀ ਫੋਨ ਤੇ ਕਰ ਲਾਂਗੇ, ਠੀਕ ਆ। ਇਹ ਤਿੰਨ ਪਸ਼ੂ ਸੀ ਅੱਜ ਵੀਰ ਇੰਦਰਜੀਤ ਸਿੰਘ ਦੇ ਕੋਲ। ਤੇ ਇੰਦਰ ਜੀ ਨੰਬਰ ਬੋਲ ਦਈਏ ਇੱਕ।
ਨੰਬਰ 9855748728, 9855748728।
ਠੀਕ ਹੈ ਜੀ।
ਹਾਂਜੀ, ਆਹ ਵਿਖਾ ਦੀ ਆਪਾਂ ਬੱਚਾ ਲਾ ਕੇ।
ਲਓ ਵੀ ਦੋਸਤੋ, ਠੀਕ ਆ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਸਹਿਜ ਲੈ ਬਾਲਟੀ
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਦਿਖਾ ਦਈਏ।